ਕੀ ਹਾਲ ਆ ਮਿੱਤਰੋ? ਸਵਾਗਤ ਆਪਣੇ ਚੈਨਲ ਤੇ। ਅੱਜ ਤੁਹਾਨੂੰ ਗੜਬੇ ਵਾਲਾ ਗਾਗਰ ਵਾਲੇ ਚੌਲ ਦਿਖਾਉਣੇ ਆ ਕਿਵੇਂ ਬਣਦੇ ਨੇ। ਆ ਦੇਖੋ, ਪਹਿਲਾਂ ਇਹ ਫੋਕੇ ਉਬਾਲ ਕੇ ਧੋਣੇ ਨੇ, ਇਕੱਲੇ ਫੋਕੇ ਉਬਾਲ ਕੇ ਧੋ ਲੈਣੇ ਨੇ। ਦੇਖ, ਧੋ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਨੇ। ਆਹ ਇਹ 'ਚ ਸਮਾਨ ਪਾਉਂਦੇ ਹਾਂ ਆਪਾਂ, ਜੋ ਵੀ ਪਾ ਸਕਦੇ ਹੋ, ਕਾਜੂ, ਗਿਰੀ, ਬਦਾਮ, ਦਾਖਾਂ, ਇਲਾਇਚੀ, ਮਗਜ਼, ਇਹ ਕੁਛ ਪਾ ਸਕਦੇ ਹਾਂ। ਇਹ ਇੱਕ ਗਾਗਰ 'ਚ 15 ਕਿੱਲੋ ਚੌਲ ਦਿਖਾਉਂਦੇ ਹਾਂ ਤੁਹਾਨੂੰ ਆਪਾਂ। 15 ਕਿੱਲੋ ਚੌਲ ਪੈਂਦੇ ਨੇ, 5 ਕਿੱਲੋ ਆਹ ਸਮਾਨ ਪੈਂਦਾ ਅਤੇ 2 ਕਿੱਲੋ ਖੋਆ ਅਤੇ 2 ਕਿੱਲੋ ਦੇਸੀ ਘਿਓ ਇੱਕ ਗਾਗਰ 'ਚ, 15 ਕਿੱਲੋ ਚੌਲਾਂ 'ਚ ਇਹ ਸਮਾਨ ਪੈਂਦਾ। ਇਹ ਗਾਗਰ ਦੇ ਚੌਲ ਬਣਦੇ ਬਹੁਤ ਸਵਾਦ ਨੇ। ਇੱਕ ਇਹ 'ਚ ਕਬਰਾ ਪਾਉਂਦੇ ਹੁੰਦੇ ਨੇ, ਕਬਰਾ ਚੌਲਾਂ ਦੇ ਸਵਾਦ ਲਈ, ਪਰ ਆਪਾਂ ਉਹ ਨਹੀਂ ਪਾ ਰਹੇ, ਉੱਦਾਂ ਹੀ ਬਣਾ ਰਹੇ ਹਾਂ ਤਾਂ ਜੋ ਕੋਈ ਨੁਕਸਾਨ ਨਾ ਹੋਵੇ। ਉਹ ਗਲੇ ਨੂੰ ਬਹੁਤ ਖਰਾਬ ਕਰਦਾ ਆਪਣੇ ਕਬਰਾ। ਆਹ ਦੇਖੋ, ਆਹ ਮਿੱਠਾ ਪਾਇਆ ਆਪਾਂ ਉਬਾਲਣ ਲਈ, ਜਿਹੜਾ ਮਿੱਠਾ ਪਾਉਂਦੇ ਆ। ਇਹਨਾਂ ਨੂੰ ਉਬਾਲ ਕੇ ਚੰਗੀ ਤਰ੍ਹਾਂ ਫਿਰ ਕੋਲੇ 'ਤੇ ਪੱਕਣ ਲਈ ਰੱਖ ਦਿੱਤੇ ਜਾਂਦੇ ਨੇ। ਚੰਗੀ ਤਰ੍ਹਾਂ ਫੋਕੇ ਉਬਾਲ ਲੈਣੇ ਨੇ। ਗਾਗਰਾਂ ਵੱਧ ਨੇ, ਇਸ ਲਈ ਕੁਝ ਕੋਲਿਆਂ 'ਤੇ ਰੱਖਾਂਗੇ ਅਤੇ ਕੁਝ ਦੂਏ ਲੋਟ ਚੁੱਲ੍ਹੇ 'ਤੇ, ਭੱਠੀ 'ਤੇ, ਤਾਂ ਜੋ ਇਹ ਸਵਾਦ ਬਣ ਸਕਣ। ਇਸ ਲਈ ਆਪਾਂ ਇਹਨਾਂ ਨੂੰ ਪਕਾਉਂਦੇ ਹਾਂ। ਇੰਡੀਆ ਗੇਟ ਚੌਲ ਸਭ ਨਾਲੋਂ ਵਧੀਆ ਵਧੀਆ ਬਣਦਾ, ਉਹ ਇਕੱਲਾ ਇਕੱਲਾ ਚੌਲ ਹੋ ਜਾਂਦਾ ਆਪਣਾ। ਜੋ ਇੰਡੀਆ ਗੇਟ ਚੌਲ ਆ, ਗੇਟ ਚੌਲ ਇਕੱਲਾ ਇਕੱਲਾ ਹੋ ਜਾਂਦਾ ਅਤੇ ਬਾਕੀ ਆਪਾਂ ਨੂੰ ਖਾਣ ਨੂੰ ਬਹੁਤ ਸਵਾਦ ਲੱਗਦਾ। ਜੇ ਦੂਏ ਸਸਤੇ ਚੌਲ ਹੁੰਦੇ ਨੇ ਜਿਹੜੇ ਖੀਰ ਵਾਲੇ ਜਾਂ ਦੂਏ, ਉਹ ਉਨੇ ਸਵਾਦ ਨਹੀਂ ਬਣਦੇ, ਇਕੱਠੇ ਹੋ ਜਾਂਦੇ ਨੇ, ਇਕੱਠੇ ਹੋ ਜਾਂਦੇ ਨੇ ਅਤੇ ਉਹ ਖਾਣ ਨੂੰ ਉਨੇ ਸਵਾਦ ਨਹੀਂ ਬਣਦੇ ਜਿੰਨੇ ਇੰਡੀਆ ਗੇਟ ਚੌਲ ਇਕੱਲਾ ਇਕੱਲਾ ਹੋ ਕੇ ਬਣਦੇ ਨੇ। ਇੱਕ ਇੱਕ ਦੋ ਦਿਨ ਰਹਿ ਜਾਂਦੇ ਨੇ ਆਪਣੇ ਮਿੱਠੇ ਚੌਲ। ਜਿਹੜੇ ਦੂਜੇ ਨੇ ਖੀਰ ਵਾਲੇ, ਉਹ ਇੰਨੇ ਦਿਨ ਰਹਿੰਦੇ ਨਹੀਂ। ਆਹ ਦੇਖੋ, ਪਕਾ ਰਹੇ ਇਹ। ਹੁਣ ਇਹਨਾਂ ਨੇ ਫੋਕੇ ਉਬਾਲ ਲਏ, ਫੋਕੇ ਉਬਾਲ ਕੇ ਹੁਣ ਸਾਫ਼ ਕਰਦੇ ਨੇ ਦੁਬਾਰਾ ਜਿਹੜੇ ਹੋਰ ਗਾਗਰਾਂ 'ਚ ਦੀ। ਇੱਕ ਗਾਗਰ 'ਚ 15 ਕਿੱਲੋ ਚੌਲ ਹੀ ਬਣਦੇ ਨੇ, ਉਹੀ ਬਣਾਉਂਦੇ ਨੇ, ਉਹੀ ਉਬਾਲ ਕੇ ਧਰਦੇ ਨੇ। ਆਹ ਦੇਖੋ, ਹੁਣ ਕੋਲੇ 'ਤੇ ਧਰਤੇ ਪੱਕਣ ਲਈ।
ਆਹ ਦੇ, ਆਹ ਇਹ ਗਾਗਰ ਚੋਂ ਕੱਢ ਲਏ ਆਪਾਂ ਨੇ, ਪੱਕ ਗਏ। ਪੱਕੇ ਹੋਏ ਚੌਲ ਕੱਢੇ ਜਾ ਰਹੇ ਨੇ ਅੱਗ ਇਹਨਾਂ 'ਚ। ਇਹ ਪੱਕੇ ਹੋਏ ਚੌਲ ਨੇ। ਰੰਗ ਵੀ ਪਾਉਂਦੇ ਆ ਇਹ 'ਚ, ਪਰ ਇਹ ਗਾਗਰ ਵਾਲੇ ਚੌਲ ਵੱਧ ਰੰਗ ਪਾਏ ਬਿਨਾਂ ਹੀ ਸਵਾਦ ਬਣਦੇ ਨੇ। ਆਹ ਮਿੱਠਾ, ਇਹ ਮਿੱਠਾ ਪਾਉਣਾ। ਆਹ ਰੱਖੇ ਹੋਏ ਨੇ ਪੱਕਣ ਲਈ। ਇਹ ਚੌਲ ਪੱਕਣ ਲਈ ਰੱਖੇ ਹੋਏ ਨੇ। ਪੱਕਣ ਲਈ ਰੱਖੇ ਹੋਏ ਨੇ ਜਿਹੜੇ ਚੌਲ, ਇਹ ਦਿਖਾਉਂਦੇ ਆ ਤੁਹਾਨੂੰ ਜਾਂ ਪੱਕ ਗਏ ਫਿਰ ਕੱਢ ਕੇ। ਕੱਢ ਕੇ ਦਿਖਾਉਂਦੇ ਆ ਫਿਰ। ਆਹ ਦੇਖੋ, ਪੱਕ ਰਹੇ ਨੇ। ਜਦੋਂ ਕੱਢਾਂਗੇ ਆਪਾਂ ਦਿਖਾਉਂਦੇ ਆ। ਸਵਾਦ ਬਹੁਤ ਬਣਦੇ ਨੇ ਇਹ ਪਰ। ਆਹ ਸਮਾਨ ਪਿਆ ਆਪਣਾ ਜਿਹੜਾ ਪਾਉਣਾ ਉਹਨਾਂ 'ਚ। ਦੇਖੋ, ਵੀਡੀਓ ਲੰਬੀ ਹੋ ਜਾਣੀ ਤੀ, ਇਸ ਲਈ ਆਪਾਂ ਛੋਟੀ ਬਣਾ ਰਹੇ ਹਾਂ। ਖਾਸੀ ਲੰਬੀ ਹੋ ਜਾਂਦੀ ਹੈ ਵੀਡੀਓ ਆਪਣੀ। ਆਹ ਧਰੇ ਹੋਏ ਨੇ ਹਲੇ, ਦਿਖਾਉਣੇ ਆ ਆਪਾਂ। ਆਹ ਪੱਕਦੇ ਰਹੇ ਨੇ। ਆਹ ਹੋਰ ਗਾਗਰ ਧਰ ਲਈ ਆਪਾਂ ਨੇ, ਉਹ ਫੋਕੇ ਉਬਾਲ ਲਏ, ਹੋਰ ਧਰੀ ਆ। ਫੋਕੇ ਚੌਲ ਕੱਢ ਕੇ ਪਕਾਉਣ ਲਈ ਧਰੀ ਆ। ਗਾਗਰਾਂ ਇਹਨਾਂ ਕੋਲ ਹੈਗੀਆਂ 10 ਕੁ, ਨੌ ਨੇ ਗਾਗਰਾਂ ਨੇ, ਆਪਾਂ 15 ਗਾਗਰਾਂ ਬਣਾਉਣੀਆਂ ਨੇ। 15 ਗਾਗਰਾਂ ਦੇ ਚੌਲ ਨੇ ਆਪਣੇ। ਕੱਲੀ ਕੱਲੀ ਗਾਗਰ ਚੋਂ ਕੱਢ ਕੇ ਫੋਕੇ ਉਬਾਲ ਕੇ ਫਿਰ ਧੋ ਕੇ ਫਿਰ ਪਾਉਂਦੇ ਆ, ਪਾਣੀ ਕੱਢ ਕੇ ਉਹਨਾਂ ਦਾ। ਪਾਣੀ ਹੀ ਉਸੇ ਪਾਣੀ 'ਚ ਧੋਤੇ ਜਾਂਦੇ ਨੇ। ਇਹ ਟਾਪੇ 'ਤੇ ਆਪਾਂ ਟੋਕਰਾ ਰੱਖ ਕੇ ਧੋਣੇ ਆ, ਪਾਣੀ ਨਿਕਲ ਜਾਂਦਾ, ਉਹ ਸਾਫ਼ ਹੋ ਜਾਂਦੇ ਨੇ। ਜਿਹੜਾ ਖਰਾਬ ਪਾਣੀ ਹੁੰਦਾ ਉਹ ਨਿਕਲ ਜਾਂਦਾ। ਫਿਰ ਇਹਨਾਂ ਨੂੰ ਉਹ ਧਰ ਦਿੰਦੇ ਆ, ਪਾਣੀ ਪਾਉਂਦੇ ਆ ਦੁਬਾਰਾ।
ਧਰਤੇ ਆਹ ਖੋਆ ਪਾਇਆ, ਮਿਣ ਕੇ ਹੀ ਖੋਆ ਪੈਣਾ, ਮਿਣ ਕੇ ਹੀ ਸਾਰਾ ਸਮਾਨ ਪੈਂਦਾ ਇਹਨਾਂ 'ਚ। ਇਹ ਮਲੇਰਕੋਟਲੇ ਵਾਲੇ ਨੇ। ਮਲੇਰਕੋਟਲੇ ਵਾਲੇ। ਮਲੇਰਕੋਟਲੇ ਵਾਲੇ ਬਣਾ ਰਹੇ ਨੇ। ਮਲੇਰਕੋਟਲੇ ਨੇ। ਇਹ ਚੌਲ ਬਹੁਤ ਸਵਾਦ ਬਣਾਉਂਦੇ ਨੇ। ਆਪਣੇ ਇੱਥੇ ਭੰਡਾਰਾ, ਭੰਡਾਰੇ 'ਤੇ ਸੱਦੇ ਹੋਏ ਨੇ। ਆਹ ਦੇਖੋ, ਆਪਾਂ ਬਣੇ ਹੋਏ ਦਿਖਾਉਂਦੇ ਆ ਤੁਹਾਨੂੰ। ਆਪਣੇ YouTube channel ਨੂੰ ਫੋਲੋ ਕਰ ਲਓ, ਨਾਲੇ ਆਪਣੇ ਪੇਜ ਨੂੰ ਫੇਸਬੁੱਕ 'ਤੇ। ਆਪਾਂ ਤੁਹਾਨੂੰ ਬਣੇ ਹੋਏ ਚੌਲ ਦਿਖਾਉਣੇ ਆ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦਿਖਾਉਂਦੇ ਆ ਤੁਹਾਨੂੰ। ਆਓ ਚੱਲੀਏ। ਆਹ ਬਣੇ ਹੋਏ ਕੱਢੇ ਨੇ ਪੂਰੇ ਪੱਕ ਕੇ, ਇਹਨਾਂ 'ਚ ਹੁਣ ਸਮਾਨ ਪਾਉਣਾ। ਆਹ ਫੋਕੇ ਧਰੇ ਹੋਏ ਨੇ, ਆਹ ਫੋਕੇ ਨੇ। ਔਰਲੇ ਦੋ ਟਾਪਿਆਂ 'ਚ ਬਣੇ ਹੋਏ ਨੇ ਪੱਕੇ। ਆਹ ਬਦਾਮ ਪਾਏ ਨੇ ਆਪਾਂ ਸਾਰੇ 15 ਗਾਗਰਾਂ 'ਚ। ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ। ਆਹ ਬਣੇ ਹੋਏ ਕੱਢ ਤੇ ਦੇਖੋ। ਧੰਨਵਾਦ।